ਬਹੁਤ ਵਧੀਆ ਬਾਈ, ਬਹੁਤ ਵਧੀਆ। ਕਿੰਨੀ ਉਮਰ ਆ ਤੇਰੀ ਛੋਟੇ? 6 ਸਾਲ ਦੀ ਉਮਰ ਆ ਬਈ, ਦੇਖੋ ਹੌਸਲਾ। ਆ ਦੇਖ ਲਓ, ਖਿੱਚੀ ਜਾਂਦਾ ਪਤੰਦਰ, ਦੱਬੀ ਜਾਂਦਾ ਘੋੜਾ।
ਉਹਨੇ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਸੰਭਾਲਣ ਵਾਸਤੇ ਵੱਡਾ ਜਿਹੜਾ ਉੱਦਮ ਉਪਰਾਲਾ ਕੀਤਾ, ਪੂਰੀ ਟੀਮ ਨੇ ਕੀਤਾ।
ਦੇਖੋ, ਸਾਡੇ ਕੋਲ ਸਾਡੇ ਫੌਜੀ ਇੰਨਾ ਚਿਰ ਬਾਰਡਰਾਂ ਤੇ ਲੜਾਈਆਂ ਲੜ ਕੇ ਅੱਜ ਤੁਹਾਡੇ ਨਾਲ ਨੇ, ਤੁਸੀਂ ਕੋਈ ਸਿੱਖਿਆ ਲਓ। ਘੱਟ ਤੋਂ ਘੱਟ 45, 40, 45 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਨਾਲ ਨੌਜਵਾਨਾਂ ਦੇ ਨਾਲ ਚੱਲ ਰਹੇ ਆ। ਅੱਜ ਮੈਂ ਦੇਖਿਆ ਛੋਟੇ ਛੋਟੇ ਬੱਚੇ ਮੈਨੂੰ ਪਰਸੋਂ ਦੇ ਕਹਿ ਰਹੇ ਆ ਕਿ ਅਸੀਂ ਵੀ ਸਾਈਕਲ ਲੈ ਕੇ ਵਿੱਚ ਜਾਣਾ ਹੈ। ਜਦੋਂ ਤੁਸੀਂ ਇਹ ਚਿਣਗ ਤੋਰਤੀ, ਜਦੋਂ ਤੁਸੀਂ ਇਹ ਚੀਜ਼ ਸਟਾਰਟ ਕਰਤੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜਾ ਵਾਇਰਸ ਸਾਡੇ ਸਮਾਜ ਦੇ ਵਿੱਚ ਮਾੜਾ ਵਾਇਰਸ ਵੜਿਆ ਵਾ, ਉਹ ਵਾਇਰਸ ਦੂਰ ਹੋ ਜਾਊਗਾ। ਸਾਡੇ ਪੰਜਾਬ ਦੇ ਨੌਜਵਾਨ ਇੰਨੇ ਤਕੜੇ ਹੋਣਗੇ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੇਰੇ YouTube channel ਤੇ ਤੁਹਾਡਾ ਸਵਾਗਤ ਆ Sukh Kurar ਤੇ। ਤੇ ਅੱਜ ਦਾ ਬਲੌਗ ਬਹੁਤ ਮੋਟੀਵੇਸ਼ਨ ਬਲੌਗ ਆ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਮੇਰਾ ਵੀ ਹਨਾ। ਬਹੁਤ ਆਪਣੇ ਨਾਲ ਬੱਚੇ, ਬਜ਼ੁਰਗ, ਨੌਜਵਾਨ ਜੁੜੇ ਨੇ ਤੇ ਅਰਸ਼ ਗੁਰੂ ਆਪਣੇ ਫਿਟਨੈਸ ਆ ਜਿਹੜੇ ਆ ਮਹਿਲ ਕਲਾਂ ਤੋਂ ਹਨਾ, ਉਹ ਚੱਲੇ ਨੇ ਤੇ ਅੱਜ ਸਾਈਕਲ ਰੇਸ ਕਰਾਈ ਆ ਗਈ। ਇਹਦੇ ਵਿੱਚ ਸਾਰੇ ਭਾਗ ਲੈ ਸਕਦੇ ਨੇ, ਬਜ਼ੁਰਗ, ਬੱਚੇ, ਨੌਜਵਾਨ, ਕੁੜੀਆਂ, ਮੁੰਡੇ, ਜੋ ਮਰਜ਼ੀ ਸਾਰੇ ਭਾਗ ਲੈ ਸਕਦੇ ਨੇ ਹਨਾ। ਤੇ ਭਰਾ ਨੇ ਵਧੀਆ ਕੰਪੀਟੀਸ਼ਨ ਕਰਾਇਆ ਗਾ ਤੇ ਬਿਲਕੁਲ ਫ੍ਰੀ ਆ ਬਾਈ। ਕਹਿਣਗੇ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਿਓ। ਧੰਨਵਾਦ ਵੀ। ਬਲੌਗ ਦੇਖੀ ਜਾਓ, ਜੁੜੇ ਰਹੋ। ਅੱਜ ਕੁਛ ਨਵਾਂ ਹੋਣ ਵਾਲਾ, ਵੱਖਰਾ ਹੋਣ ਵਾਲਾ। ਧੰਨਵਾਦ। ਤੇ ਆਪਾਂ ਪਿੰਡ ਤੋਂ ਤੁਰ ਪਏ ਆਪਣੇ ਤੋਂ ਮੰਗਿਆਲ ਨੂੰ। ਘੱਟੋ ਘੱਟ 25 ਕਿਲੋਮੀਟਰ ਆਪਾਂ ਸਾਇਕਲਿੰਗ ਕਰਨੀ ਆ। ਮੰਗਿਆਲ ਆਪਾਂ ਪਹੁੰਚਣ ਵਾਲੇ ਆ ਬਾਈ। ਹਾਂਜੀ, ਆਪਾਂ ਮੰਗਿਆਲ ਪਿੰਡ ਐਂਟਰੀ ਕਰ ਗਏ। ਹਾਂਜੀ, ਆਪਾਂ ਮੰਗਿਆਲ ਪਿੰਡ ਪਹੁੰਚ ਗਏ ਤੇ ਬਾਈ ਹੁਣੀ ਇੱਧਰੋਂ ਆ ਰਹੇ ਆ ਮਹਿਲ ਕਲਾਂ ਖਿਆਲੀ ਬੰਨਿਓ, ਉੱਥੋਂ ਚੱਲੇ ਹੋਏ ਨੇ ਤੇ ਆਪਣੇ ਪਿੰਡ ਦੀ ਟੀਮ ਆ।
ਲਓ ਵੀ ਆਪਣਾ ਕਿੰਦੀ ਸਰਪੰਚ ਵੀ ਪਹੁੰਚ ਗਿਆ ਤੇ ਅੱਜ ਮੁੰਡੇ ਨੇ ਸਪੈਸ਼ਲ ਡਿਊਟੀ ਛੱਡੀ ਆ ਆਪਣੀ। ਅੱਜ ਡਿਊਟੀ ਸੀ, ਪਹਿਲਾ ਦਿਨ ਸੀ ਨਾ ਬਾਈ?
ਹਾਂ ਹਾਂ, ਪਹਿਲਾਂ ਹੀ।
ਠੀਕ ਆ। ਤੇ ਆਪਣੇ ਬਾਕੀ ਸਾਰੇ ਪਿੰਡ ਦੇ ਨੌਜਵਾਨ ਬਜ਼ੁਰਗ ਹਨਾ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਇਸ ਰੇਸ ਵਿੱਚ। ਤੇ ਇੱਧਰ ਆਪਣੇ ਅੰਕਲ ਜੀ ਹੁਣੀ, ਗੋਰਾ ਪੰਡਤ। ਹਾਂ, ਆ ਗਏ ਵੀ ਆ ਗਏ ਨੌਜਵਾਨ। ਇਕੱਠ ਦੇਖੋ, ਬਹੁਤ ਜੁੜ ਗਏ। ਸਤਿ ਸ੍ਰੀ ਅਕਾਲ। ਆ ਗਏ ਜੀ। ਬਹੁਤ ਵਧੀਆ ਬਾਈ, ਬਹੁਤ ਵਧੀਆ। ਦੇਖੋ ਬਾਈ, ਬਹੁਤ ਵਧੀਆ ਬਾਈ, ਬਹੁਤ ਵਧੀਆ। ਆ ਗਿਆ ਬਈ, ਆ ਗਿਆ, ਚਲੋ ਚਲੋ। ਇਕੱਠ ਦੇਖੋ ਬਾਈ। ਬਸ ਵੀਰੇ, ਧੰਨਵਾਦ। ਹੋਰ ਠੀਕ ਹੈ ਬਾਈ? ਵਧੀਆ ਵਧੀਆ, ਬਹੁਤ ਵਧੀਆ ਉਪਰਾਲਾ ਯਾਰ, ਦਿਲ ਖੁਸ਼ ਹੋ ਗਿਆ ਦੇਖ ਕੇ, ਬਹੁਤ ਵਧੀਆ ਲੱਗਿਆ ਯਾਰ।
ਵਧੀਆ, ਸਾਰੇ ਇਕੱਠੇ ਜਾ ਰਹੇ ਨੇ ਨਾਲ।
ਹਾਂ ਯਾਰ, ਇਹ ਬ੍ਰੇਕ ਵੀ ਨਹੀਂ ਹੈਗੇ ਇਹਦੇ। ਦੇਖੋ ਯਾਰ ਇਕੱਠ ਆ ਨਾ ਮੁੰਡਿਆਂ ਦਾ, ਕਰਾਊਡ ਦੇਖੋ ਕਿੰਨੀ ਨੌਜਵਾਨ ਪੀੜ੍ਹੀ ਆਪਣੀ। ਦੇਖੋ ਬਾਈ ਸਾਰੇ। ਉਹ ਦੇਖ ਲਓ, ਉਹ ਲੱਖਾ ਖਿਆਲੀ ਆਪਣਾ ਬਾਈ।
ਵਾਹ ਜੀ ਵਾਹ, ਆ ਗਏ ਵੀ ਕੋਲਡ ਵਾਲੇ ਵੀ ਮੁੰਡੇ।
ਹਾਂ ਬਾਈ, ਆ ਗਏ ਆ ਗਏ, ਬਹੁਤ ਵਧੀਆ ਬਾਈ।
ਇਹ ਕੋਲਡ ਵਾਲਾ ਵੀ ਮੁੰਡਾ ਆਉਣ ਵਾਲੀ ਟੂਰਨਾਮੈਂਟ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਹ ਮੁੰਡੇ ਦੀ ਵੀ ਜੋਹਰ।
ਲੱਖਾ ਖਿਆਲੀ ਵਾਲਾ ਬਾਈ, ਆਪਣਾ ਪੰਜਾਬ ਦਾ ਮਸ਼ਹੂਰ ਕਮੈਂਟਰ। ਸੁੱਲੀ ਵਾਲ ਪਹੁੰਚ ਗਏ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਜੀ, ਮੋਤੀ ਪਿੰਡ ਨੂੰ ਪਹੁੰਚ ਗਏ ਆਪਾਂ। ਵਧੀਆ ਵਧੀਆ ਜੀ, ਹੋਰ ਠੀਕ ਹੈ ਜੀ? ਦੂਜੀ ਪਿੰਡ ਨੂੰ ਸੁੱਟਤਾ ਸਾਡਾ।
ਆਹ ਦੇਖ ਲਓ ਬਈ, ਛੋਟੇ ਛੋਟੇ ਬੱਚੇ, ਬਜ਼ੁਰਗ ਹਨਾ, ਦੇਖੋ ਸਾਰਿਆਂ ਨੇ ਭਾਗ ਲਿਆ ਹਨਾ। ਇਹ ਅੱਜ ਦੀ ਜਵਾਨੀ ਤੇ ਬਜ਼ੁਰਗ ਵੀ ਦੇਖ ਲਓ ਬਈ। ਬਈ ਇਹ ਸਾਰੇ ਪਿੰਡਾਂ ਦੇ ਵਿੱਚ ਐਵੇਂ ਦਾ ਉਪਰਾਲਾ ਹੋਣ ਲੱਗ ਗਿਆ, ਬਹੁਤ ਸੁਧਰ ਜਾਣਗੇ, ਹੈਂ, ਨਸ਼ਿਆਂ ਤੋਂ ਦੂਰ ਰਹਿਣਗੇ। ਨਸ਼ੇ ਦਾ ਖਾਤਮਾ ਕਰਨ ਲਈ ਇਹ ਚੀਜ਼ ਜ਼ਰੂਰੀ ਆ, ਗੇਮਾਂ ਹੋਣੀਆਂ ਜ਼ਰੂਰੀ ਨੇ। ਆਹ ਬਹੁਤ ਵਧੀਆ ਉਪਰਾਲਾ ਕੀਤਾ ਆਪਣੇ ਬਾਈ ਨੇ ਹਨਾ। ਬਹੁਤ ਚੰਗਾ ਲੱਗਿਆ ਤੇ ਹੁਣ ਆਪਾਂ ਹਮੀਦੀ ਪਿੰਡ ਪਹੁੰਚਣ ਵਾਲੇ ਆਪਣੀ ਸਾਈਡ ਤੇ। ਹਾਂਜੀ, ਆਪਾਂ ਹੁਣ ਹਮੀਦੀ ਪਿੰਡ ਐਂਟਰੀ ਕਰਤੀ ਤੇ ਹੌਸਲਾ ਦੇਖੋ ਯਾਰ ਮੁੰਡਿਆਂ ਦਾ, ਜੈਕਾਰੇ ਲਾਉਂਦੇ ਜਾਂਦੇ ਨੇ, ਵਾਹਿਗੁਰੂ ਨੂੰ ਧਿਆਉਂਦੇ ਜਾਂਦੇ ਨੇ। ਤੇ ਹਮੀਦੀ ਆਪਾਂ ਐਂਟਰੀ ਕਰਤੀ ਤੇ ਮੂਹਰੇ ਆ ਗਿਆ ਗੁਰੂ ਘਰ, ਕਰੋ ਦਰਸ਼ਨ। ਬਹੁਤ ਵਧੀਆ ਯਾਰ। ਬਹੁਤ ਵਧੀਆ ਬਾਈ, ਆ ਵਧੀਆ ਸਵਾਗਤ ਕੀਤਾ ਬਾਈ ਸਾਹਿਬ ਨੇ ਨਾ। ਆਹ ਦੇਖੋ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਬਾਈ, ਬਹੁਤ ਵਧੀਆ ਯਾਰ, ਬਹੁਤ ਵਧੀਆ ਬਾਈ। ਹਮੀਦੀ ਪਿੰਡ ਪਹੁੰਚ ਗਏ। ਦੇਖੋ ਬਈ ਕਿੰਨਾ ਵਧੀਆ ਸਵਾਗਤ ਕੀਤਾ ਨਾ ਆਪਣਾ, ਦੇਖ ਸਕਦੇ ਹੋ।
ਸਰਦਾਰ ਗਗਨ ਜੀ ਸਰਾਂ ਯੂਨੀਅਨ ਦੇ ਪ੍ਰਧਾਨ ਨੇ, ਉਹ ਸਾਰੀ ਇੱਕ ਟੀਮ ਆ, ਜਗਸੀਰ ਸਿੰਘ ਹੋਣੀ, ਲੋਹਗੜ੍ਹ ਸਾਹਿਬ ਹੋਣੀ। ਤੁਹਾਨੂੰ ਹੁਣੇ ਹੁਣੇ ਦੱਸ ਕੇ ਹਟੇ ਸੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਵੱਡਾ ਜਿਹੜਾ ਉੱਦਮ ਉਪਰਾਲਾ ਕੀਤਾ, ਪੂਰੀ ਟੀਮ ਨੇ ਕੀਤਾ, ਡਾਕਟਰ ਖਾਨ ਜੀ ਨੇ ਨਾਲ। ਮੈਂ ਸਾਰਿਆਂ ਦਾ ਨਾਮ ਲੈਣ ਤੋਂ ਅਸਮਰੱਥ ਹਾਂ, ਕਿਰਪਾ ਕਰਿਓ, ਮਾਫੀ ਦਿਓ। ਇਹ ਵੱਡਾ ਉੱਦਮ ਉਪਰਾਲਾ ਕੀਤਾ ਇਹਨਾਂ। ਮੈਨੂੰ ਰਾਤ ਹੁਕਮ ਕੀਤਾ, ਪਰਸੋਂ ਮੈਨੂੰ ਗਗਨ ਨੇ ਹੁਕਮ ਕੀਤਾ ਸੀ, ਸਵੇਰੇ ਫਿਰ ਗੁਰਪ੍ਰੀਤ ਜੀ ਨਾਲ ਗੱਲ ਹੋਈ, ਕਰਮ ਉੱਪਲ ਜੀ ਨਾਲ ਗੱਲ ਹੋਈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਕਰਕੇ ਇੱਥੋਂ ਦੀ ਸਾਡੇ ਨੌਜਵਾਨਾਂ ਦੀ ਇੱਕ ਟੀਮ ਲੰਘੇਗੀ। ਮੈਂ ਜ਼ਿਆਦਾ ਸਮਾਂ ਨਾ ਲਵਾਂ। ਸਾਨੂੰ ਬਹੁਤ ਹੌਸਲਾ ਹੋਇਆ। ਨਗਰ ਹਮੀਦੀ ਦੇ ਸਾਬਕਾ ਸਰਪੰਚ ਦਰਸ਼ਨ ਸਿੰਘ ਜੀ ਰਾਣੂ, ਸਾਡੇ ਪ੍ਰਧਾਨ ਸਾਹਿਬ ਸਰਦਾਰ ਕੌਰ ਸਿੰਘ ਜੀ, ਮੈਂਬਰ ਸਾਡੇ ਜਸਵਿੰਦਰ ਸਿੰਘ ਜੀ, ਮਨਜੀਤ ਸਿੰਘ ਜੀ, ਸਾਡੇ ਜਗਜੀਤ ਸਿੰਘ ਜੀ, ਨਛੱਤਰ ਸਿੰਘ ਜੀ, ਗੋਰਾ ਸਿੰਘ ਜੀ, ਫੌਜੀ ਸਾਹਿਬ, ਰਾਜੀ ਜੀ, ਕਿਹਦਾ ਕਿਹਦਾ ਨਾਮ ਲਵਾਂ, ਬਹਾਦਰ ਹੋਣੀ, ਚੀਨਾ ਜੀ, ਪ੍ਰੀਤ ਬਾਡੀ ਬਿਲਡਰ ਵਾਲੇ, ਸਾਰੇ ਲੱਗ ਕੇ ਤੁਹਾਡੇ ਸਵਾਗਤ ਲਈ ਅਸੀਂ ਖੜ੍ਹੇ ਹਾਂ। ਸਾਨੂੰ ਚੰਗਾ ਲੱਗਿਆ, ਸਾਨੂੰ ਮਹਿਸੂਸ ਹੋਇਆ, ਕਿਉਂਕਿ ਮੈਂ ਲਗਾਤਾਰ ਖੇਡ ਨਾਲ ਜੁੜਿਆ ਹੋਇਆ, ਕਬੱਡੀ ਨਾਲ ਜੁੜਿਆ ਹੋਇਆ, ਗਰਾਊਂਡ ਨਾਲ ਜੁੜਿਆ ਹੋਇਆ, ਮੈਨੂੰ ਪਤਾ ਕਿ ਨੌਜਵਾਨਾਂ ਨੂੰ ਕਿਵੇਂ।
ਆ ਗਿਆ ਬਈ।
ਬੋਲੇ ਸੋ ਨਿਹਾਲ। ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਅਸੀਂ
ਹਾਂਜੀ ਬਈ, ਹੁਣ ਆਪਾਂ ਸਹੌਰ ਨੂੰ ਮੁੜ ਪਏ। ਹਾਂਜੀ ਬਈ, ਹੁਣ ਆਪਾਂ ਹਮੀਦੀ ਤੋਂ ਨਾ ਸਹੌਰ ਪਹੁੰਚਣ ਵਾਲੇ ਆ ਤੇ ਰਸਤਾ ਥੋੜਾ ਜਿਹਾ ਤੰਗ ਆ ਗਿਆ, ਸਿੰਗਲ ਸੜਕ ਆ ਗਈ, ਤਾਂ ਕਰਕੇ ਜ਼ਿਆਦਾ ਦਿਖ ਨਹੀਂ ਰਿਹਾ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਮੂਹਰੇ ਨਿਕਲਣੇ ਨਹੀਂ ਦਿੰਦੇ ਹੈਗੇ, ਬ੍ਰੇਕ ਵੀ ਨਹੀਂ ਹੈਗੇ ਇੱਕ। ਤੇ ਮਾਰਦੇ ਮਾਰਦੇ ਬਾਈ, ਬਹੁਤ ਵਧੀਆ ਉਪਰਾਲਾ ਕਰੀ ਜਾਂਦੇ ਆ ਬਾਈ, ਸਿਰਾ ਗੱਲਬਾਤ ਆ ਆਪਣੇ ਭਰਾ ਨੇ ਤੇ ਆਪਣਾ ਗਿਆਨੀ ਨਾਲ ਆਪਣੀਆਂ ਵੀਡੀਓ ਬਣਾਉਂਦਾ ਯਾਰ, ਘੈਂਟ ਗੱਲਬਾਤ ਆ, ਵਧੀਆ ਵੀਡੀਓ ਬਣਾਈਆਂ ਨੇ। ਤੇ ਆ ਬਾਈ ਹੁਣਾਂ ਦਾ ਵੀ ਬਹੁਤ ਵਧੀਆ ਉਪਰਾਲਾ ਗਾ ਹਨਾ। ਤੇ ਸਵੇਰ ਤੋਂ ਡਿਊਟੀ ਨਿਭਾ ਰਹੇ ਨੇ ਨਾ ਭਰਾ ਹੁਣੀ। ਤੇ ਯਾਰ ਬਹੁਤ ਦਿਲ ਖੁਸ਼ ਹੋ ਗਿਆ ਯਾਰ ਆ ਦੇਖ ਕੇ ਬਾਈ, ਬਹੁਤ ਵਧੀਆ ਯਾਰ। ਜਵਾਕ ਹਨਾ ਨਸ਼ਿਆਂ ਤੋਂ ਬਚੇ ਹੋਏ ਨੇ, ਨੌਜਵਾਨ ਪੀੜ੍ਹੀ ਵਿੱਚ ਮੁੰਡੇ, ਕੁੜੀਆਂ, ਬਜ਼ੁਰਗ ਸਾਰਿਆਂ ਨੇ ਹਿੱਸਾ ਲਿਆ ਬਾਈ ਵੱਧ ਚੜ੍ਹ ਕੇ, ਬਹੁਤ ਵਧੀਆ। ਲਓ ਵੀ ਆ ਜਾਓ ਸਾਰੇ, ਆ ਜਾਓ ਵੀਡੀਓ 'ਚ। ਆਪਾਂ ਸਹੌਰ ਪਿੰਡ ਐਂਟਰੀ ਕਰ ਲਈ। ਹਾਂਜੀ, ਇਹ ਆ ਗਿਆ ਸਹੌਰ ਪਿੰਡ ਤੇ ਆਪਾਂ ਸਹੌਰ ਪਿੰਡ ਐਂਟਰੀ ਕਰ ਗਏ ਬਈ। ਹੁਣ ਇੱਥੋਂ ਆਪਾਂ ਮਹਿਲ ਕਲਾਂ ਨੂੰ ਚੜਾਂਗੇ, ਰੋਡ ਸਹਿਜੜੇ ਜਾਣਾ ਹੱਥ ਸਹਿਜੜੇ। ਹਾਂ, ਜੀਟੀ ਰੋਡ ਨੂੰ ਰਾਹ ਜਾਂਦਾ ਆ, ਦੇਖ ਸਕਦੇ ਹੋ। ਨੌਜਵਾਨਾਂ ਦਾ ਹੌਸਲਾ ਦੇਖੋ ਬਈ ਕਿੰਨਾ।
ਬਾਕੀ ਜਵਾਕ ਛੋਟੇ। ਲਓ ਵੀ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਤੇ ਆ ਸਾਈਡ ਨੂੰ ਰੋਡ ਮੁੜ ਪਏ। ਕਿੰਦੀ ਸਰਪੰਚਣੀ ਕੈਰੀ ਔਨ ਬਾਈ, ਦੱਬ ਕੇ। ਚਲੋ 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 ਬਾਈ, ਬਹੁਤ ਵਧੀਆ, ਖਿੱਚ ਕੇ ਖਿੱਚ ਕੇ। ਬਹੁਤ ਵਧੀਆ, ਬਹੁਤ ਵਧੀਆ ਬਈ। ਪੰਜਾਬ ਪੁਲਿਸ ਦੀ ਗੱਡੀ ਵੀ ਮਗਰ ਆਉਂਦੀ ਆ।
ਚਲੋ ਚਲੋ ਚਲੋ, 5 ਕਿਲੋਮੀਟਰ ਰਹਿ ਗਿਆ।
ਚਲੋ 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 ਚਲੋ, ਬਹੁਤ ਵਧੀਆ ਬਾਈ, ਬਹੁਤ ਵਧੀਆ। ਕਾਲੇ ਹੁਣੀ ਬਹੁਤ ਵਧੀਆ, ਕਾਲੇ ਬਾਈ ਖਿੱਚ ਕੇ।
ਛੋਟੇ ਕਾਲੂ।
ਚਲੋ ਬਈ ਚਲੋ।
ਚੱਲ ਚੱਲ ਸਿੰਘਾ, ਚਲੋ ਚਲੋ ਚਲੋ।
ਆ ਦੇਖੋ ਬਈ ਛੋਟੇ ਛੋਟੇ ਬੱਚੇ, ਹੌਸਲਾ ਦੇਖੋ ਯਾਰ। ਵਾਹ ਬਈ ਵਾਹ, ਬਹੁਤ ਵਧੀਆ। ਆਪਣਾ ਕਾਲਾ ਭਰਾ, ਕੀ ਹਾਲ ਆ ਕਾਲੇ ਬਈ? ਬਹੁਤ ਵਧੀਆ ਯਾਰ, ਦਿਲ ਖੁਸ਼ ਹੋ ਗਿਆ ਯਾਰ ਦੇਖ ਕੇ। ਛੋਟੇ ਵੱਡੇ ਨੌਜਵਾਨ ਬਜ਼ੁਰਗ ਸਾਰਿਆਂ ਨੇ ਹਿੱਸਾ ਲਿਆ ਵਿੱਚ। ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਖਿੱਚ ਕੇ। ਤੇ ਆ ਮੂਹਰੇ ਇੱਕ ਛੋਟਾ ਗਿਆਨੀ ਜਾ ਰਿਹਾ, ਦੇਖੋ। ਇਹ ਮੁੰਡਾ ਬਈ ਤੁਹਾਡਾ? ਠੀਕ ਹੈ, ਠੀਕ ਹੈ ਬਈ, ਬਹੁਤ ਵਧੀਆ ਯਾਰ ਬਈ, ਗੇਮਾਂ ਚਲਾਉਣਾ ਚਾਹੀਦਾ ਹਨਾ। ਵਧੀਆ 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 ਬਈ, ਜਮਾ ਸਿਰਾ ਗੱਲਬਾਤ ਯਾਰ। ਹਾਂ ਬਈ, ਕਿੰਨੀ ਉਮਰ ਹੈ ਛੋਟੇ ਤੇਰੀ? ਕਿੰਨੀ ਉਮਰ ਹੈ ਤੇਰੀ ਛੋਟੇ? 6 ਸਾਲ ਦੀ ਉਮਰ ਆ ਬਈ, ਦੇਖੋ ਹੌਸਲਾ। ਆ ਦੇਖ ਲਓ, ਖਿੱਚੀ ਜਾਂਦਾ ਪਤੰਦਰ, ਦੱਬੀ ਜਾਂਦਾ ਘੋੜਾ। ਲਓ ਜੀ, ਆਪਣੇ ਪਿੰਡ ਦੇ ਨੌਜਵਾਨ ਗੋਰਾ, ਕਿੰਦੀ ਸਰਪੰਚ, ਗਿੱਪੀ ਹੁਣੀ ਐਨ ਸਿਰਾ ਕਰੀ ਜਾਂਦੇ ਆ ਕਹਿੰਦੇ। ਆਉਂਦਾ ਸਵਾਦ ਬਾਈ? ਪਰ ਝੱਗ ਕੱਢੀ ਪਿਆ। 6-6 ਸਾਲ ਦੇ ਜਵਾਕ ਵੀ ਲੱਗੇ ਪਏ ਨੇ ਬਾਈ, ਦੇਖੋ ਹਨਾ। ਬਜ਼ੁਰਗ ਵੀ ਦੇਖੋ ਇੱਧਰ, ਬਜ਼ੁਰਗ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਬਾਈ। ਜਵਾਕ ਬਜ਼ੁਰਗ ਸਾਰੇ ਲੱਗੇ ਹੋਏ ਨੇ, ਦੇਖ ਲਓ। ਬਹੁਤ ਵਧੀਆ। ਕਿਉਂ ਬਈ? ਆਹ ਆਪਣੇ ਮਾਮੇ ਦਾ ਮੁੰਡਾ ਜਾ ਰਿਹਾ ਬਿੱਟੂ। ਲਓ ਬਈ, ਸਹਿੜਾ ਬਾਈਪਾਸ ਤੇ ਪਹੁੰਚ ਗਏ। ਇੱਥੋਂ ਆਪਾਂ ਸਹਿੜੇ ਨੂੰ ਖਿੱਚਤਾ। ਸਟਾਪ ਲਾ ਕੇ ਸਟਾਪ।
ਉਧਰ ਜਾਮ ਲੱਗ ਜੂ ਉਧਰ।
ਵੱਧ ਤੋਂ ਵੱਧ ਜਵਾਕਾਂ ਨੂੰ ਮੋਟੀਵੇਸ਼ਨ ਕਰਿਆ ਕਰੋ, ਲਾਇਆ ਕਰੋ ਆਪਦੇ ਨਾਲ, ਠੀਕ ਆ? ਹਾਂ, ਪਿੰਡ ਦੇ ਜਵਾਕ ਇਕੱਠੇ ਕਰਿਆ ਕਰੋ, ਉਹਨਾਂ ਨੂੰ ਹੌਸਲਾ ਦਿਆ ਕਰੋ ਵੀ ਯਾਰ ਤੁਸੀਂ ਵੀ ਖੇਡਦੇ। ਬਹੁਤ ਵਧੀਆ ਯਾਰ। ਹਾਂਜੀ, ਆਪਾਂ ਸਹਿੜੇ ਪਿੰਡ ਐਂਟਰੀ ਕਰਤੀ। ਸਕੂਲ ਆ, ਗੁਰੂ ਘਰ। ਸਤਿ ਸ੍ਰੀ ਅਕਾਲ।
ਟੇਕ ਕਿੱਥੇ ਆ? ਮੂਰੇ ਕਰ ਲੈ ਪੁੱਤ, ਟੇਕ ਕਿੱਥੇ ਹੈਗਾ? ਟੇਕ ਉਰੇ ਲਿਆ ਪੁੱਤ, ਮੂਰੇ ਲਿਆ। ਆ ਲਗਾ ਦਿਓ ਬੱਚੀ ਨੂੰ, ਮੂਰੇ ਕੱਢ ਦੋ। ਆਇਆ ਆਇਆ ਆਇਆ, ਆਇਆ ਲੈ ਮੂਰੇ।
ਇੱਕ ਮੈਂ ਦੇਖਦਾ ਸਾਡੇ ਨਾਲ ਦੇਖੋ ਹੌਲਦਾਰ ਸਾਹਿਬ ਨੇ ਜਿਹੜੇ ਫੌਜ ਦੀ ਨੌਕਰੀ ਕਰਕੇ ਆਏ ਆ ਔਰ ਅੱਜ ਵੀ ਤੁਹਾਡੇ ਨਾਲ, ਪਹਿਲਾਂ ਸੰਗਰੂਰ ਵੀ ਗਏ ਸਾਈਕਲ ਲੈ ਕੇ ਔਰ ਹੁਣ ਵੀ ਅਸੀਂ ਤੁਹਾਡੇ ਨਾਲ ਚੱਲ ਰਹੇ ਆ। ਜਦੋਂ ਹਾਂਜੀ ਕੈਂਪ ਮੈਨੇਜਰ ਨੇ ਅਮਰੀਕ ਸਾਹਿਬ ਦੇਖੋ ਮਗਰ, ਬਹੁਤ ਧੰਨਵਾਦ। ਇਹ ਦੇਖੋ ਸਾਡੇ ਕੋਲ ਸਾਡੇ ਫੌਜੀ ਇੰਨਾ ਚਿਰ ਬਾਰਡਰਾਂ ਤੇ ਲੜਾਈਆਂ ਲੜ ਕੇ ਅੱਜ ਤੁਹਾਡੇ ਨਾਲ ਨੇ, ਤੁਸੀਂ ਕੋਈ ਸਿੱਖਿਆ ਲਓ। ਘੱਟ ਤੋਂ ਘੱਟ 45 40 45 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਨਾਲ ਨੌਜਵਾਨਾਂ ਦੇ ਨਾਲ ਚੱਲ ਰਹੇ ਆ। ਅੱਜ ਮੈਂ ਦੇਖਿਆ ਛੋਟੇ ਛੋਟੇ ਬੱਚੇ ਮੈਨੂੰ ਪਰਸੋਂ ਦੇ ਕਹਿ ਰਿਹਾ ਕਿ ਅਸੀਂ ਵੀ ਸਾਈਕਲ ਲੈ ਕੇ ਵਿੱਚ ਜਾਣਾ। ਜਦੋਂ ਤੁਸੀਂ ਇਹ ਚਿਣਗ ਤੋਰਤੀ, ਜਦੋਂ ਤੁਸੀਂ ਇਹ ਚੀਜ਼ ਸਟਾਰਟ ਕਰਤੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜਾ ਵਾਇਰਸ ਸਾਡੇ ਸਮਾਜ ਦੇ ਵਿੱਚ ਮਾੜਾ ਵਾਇਰਸ ਵੜਿਆ ਵਾ, ਉਹ ਵਾਇਰਸ ਦੂਰ ਹੋ ਜਾਊਗਾ। ਸਾਡੇ ਪੰਜਾਬ ਦੇ ਨੌਜਵਾਨ ਇੰਨੇ ਤਕੜੇ ਹੋਣਗੇ। ਇੱਕ ਛੋਟੀ ਜਿਹੀ ਗੱਲ ਦੱਸਦਾ ਕਿ 1962 ਦੀ ਲੜਾਈ ਦੇ ਵਿੱਚ ਆਪਣੇ ਸਰਦਾਰਾਂ ਨੇ ਚਾਈਨਾ ਦੀ ਜਿਹੜੀ ਫੌਜ ਸੀ ਉਹਨਾਂ ਦੇ ਦੋ ਫੌਜੀਆਂ ਨੂੰ ਫੜ ਕੇ ਸਿਰ ਨਾਲ ਸਿਰ ਭਿੜਾ ਕੇ ਮਾਰਤੇ। ਉਹ ਉਹਨਾਂ ਨੇ ਕਿਤਾਬ ਦੇ ਵਿੱਚ ਲਿਖਿਆ ਕਿ ਸਰਦਾਰ ਦਾੜੀਆਂ ਵਾਲੇ ਉਹਨਾਂ ਨੇ ਸਾਡੇ ਫੌਜੀਆਂ ਨੂੰ ਇੰਨੇ ਤਕੜੇ ਸੀ ਕਿ ਉਹਨਾਂ ਨੇ ਸਿਰ ਫੜ ਕੇ ਸਾਡੇ ਕਹਿੰਦੇ ਫੌਜੀਆਂ ਨੂੰ ਮਾਰਤਾ। ਇਸ ਕਰਕੇ ਘਰੇ ਪਸ਼ੂ ਰੱਖੋ, ਦੁੱਧ ਪੀਓ, ਦਹੀਂ ਖਾਓ ਔਰ ਚੰਗੀਆਂ ਖੁਰਾਕਾਂ ਖਾਓ, ਘਰ ਦਾ ਪਨੀਰ ਖਾਓ ਔਰ ਫਾਸਟ ਫੂਡ ਹੈ ਮੈਦੇ ਨੂੰ ਬੰਦ ਕਰੋ ਔਰ ਆਪਣੀ ਜਿਹੜੀ ਸਿਹਤ ਹੈ ਉਹਨੂੰ ਪੂਰਾ ਵਧੀਆ ਕਰਨਾ। ਮੈਂ ਅੱਜ ਸਾਡੀ ਪੰਜਾਬ ਪੁਲਿਸ ਦੀ ਟੀਮ ਹੈ, ਸਾਡੇ SHO ਸਾਹਿਬ ਕਮਲਜੀਤ ਜੀ, ਉਹ ਵੀ ਆ ਸਾਰੀ ਟੀਮ ਨਾਲ, ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਜਿੰਨੇ ਵੀ ਗੁਰਪ੍ਰੀਤ ਸਿੰਘ ਜੀ ਅਣਖੀ ਅਜੀਤ ਦੇ ਪੱਤਰਕਾਰ, ਉਹ ਵੀ ਸਾਡੇ ਹਾਜ਼ਰ ਨੇ, ਮਨਜੀਤ ਸਿੰਘ ਜੀ, ਸਾਰੀ ਜਿੰਨੀ ਟੀਮ ਹੈ ਉਹ ਸਾਰੀ ਅੱਜ ਇਹਨਾਂ ਦਾ ਅਸੀਂ ਤੁਹਾਡੇ ਸਹਿਜੜੇ ਨਗਰ ਦੇ ਵਿੱਚ ਪੰਚਾਇਤ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਧੰਨਵਾਦ ਕਰਦੇ ਹਾਂ ਔਰ ਨਾਲ ਬੇਨਤੀ ਕਰਦੇ ਹਾਂ ਅਗਲੇ ਐਤਵਾਰ ਨੂੰ ਜਦੋਂ ਹਰ ਐਤਵਾਰ ਇਹ ਚੱਲਿਆ ਕਰੂਗਾ ਤਾਂ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਉਣਾ ਹੈ। ਬਾਕੀ ਸਾਰੀ ਸੰਗਤ ਦਾ
ਵਿੱਚ ਮੱਝਾਂ ਆ ਗਈਆਂ ਯਾਰ। ਲੈ ਬਈ ਆਪਣੇ ਅਰਸ਼ ਗੁਰੂ ਫਿਟਨੈਸ ਨੇ ਨਾ ਬਹੁਤ ਵਧੀਆ ਸਹਿਯੋਗ ਕੀਤਾ। ਦੇਖੋ ਕਿੰਨੀ ਨੌਜਵਾਨ ਪੀੜ੍ਹੀ ਹਨਾ ਤੇ ਬਜ਼ੁਰਗ, ਬੱਚੇ, ਆਪਣੀਆਂ ਭੈਣਾਂ ਤੇ ਸਾਰੇ ਇਸ ਰੇਸ ਦੇ ਵਿੱਚ ਹਿੱਸਾ ਲੈ ਰਹੇ। ਮੈਂ ਕਹਿੰਦਾ ਵੀ ਤੁਸੀਂ ਹਰ ਸੰਡੇ ਹਨਾ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਯਾਰ, ਤੇ ਆਪਾਂ ਵੀ ਹਿੱਸਾ ਲਿਆ ਕਰਾਂਗੇ। ਮੈਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਜੁੜੋ ਹਨਾ ਬਾਈ ਨਾਲ, ਤੇ ਬਹੁਤ ਵਧੀਆ ਉਪਰਾਲਾ ਕਰਦੇ ਨੇ ਬਾਈ। ਦੇਖੋ ਯਾਰ ਹਨਾ 5-5 ਸਾਲ ਦੇ ਬੱਚੇ, 6-6 ਸਾਲ ਦੇ ਬੱਚੇ।
300 ਪਲੱਸ ਸਾਈਕਲ ਆ ਜੀ।
ਅੱਜ ਆਪਾਂ ਜੇ ਮੈਂ ਸਾਈਕਲ ਦੀ ਬਈ ਗੱਲ ਕਰਾਂ, ਸਾਈਕਲ ਮੈਂ ਸੋਚਿਆ ਸੀ ਵੀ 100 150 ਹੋਊ, 300 ਪਲੱਸ ਆ ਬਈ ਸਾਈਕਲ। ਤੇ ਯਾਰ ਸਵਾਦ ਆ ਗਿਆ। ਐਦਾਂ ਦੇ ਉਪਰਾਲੇ ਕਰਨੇ ਚਾਹੀਦੇ ਆਪਾਂ ਨੂੰ ਹਨਾ ਪੰਜਾਬ ਦੇ ਵਿੱਚ।
ਬਹੁਤ ਧੰਨਵਾਦ ਸਾਰਿਆਂ ਦਾ। ਹਰੇਕ ਐਤਵਾਰ ਇਹ ਹੋਇਆ ਕਰੂਗਾ। ਤੁਸੀਂ ਕੰਟੈਕਟ 'ਚ ਰਹੋ, ਟੱਚ 'ਚ ਰਹੋ, ਮੋਬਾਈਲ ਨੰਬਰ ਤੁਹਾਡੇ ਕੋਲੇ ਨੇ, ਇੰਸਟਾਗ੍ਰਾਮ ਤੇ ਆ ਜਾਓ, ਬਾਈ ਨਾਲ ਸੰਪਰਕ ਕਰ ਲਓ ਸੁੱਖ ਕੋਟ ਨਾਲ, ਤੇ ਜਰੂਰ ਸਾਡੇ ਨਾਲ ਜੁੜੋ। ਹਰੇਕ ਸੰਡੇ ਤੁਹਾਨੂੰ ਸਾਰਾ ਮੈਪ ਤੁਹਾਨੂੰ ਮਿਲ ਜਾਇਆ ਕਰੂਗਾ ਵੀ ਕਿਹੜੇ ਪਿੰਡ ਜਾਣਾ, ਕਿੱਥੇ ਜਾਣਾ।
ਹਾਂ ਬਈ, ਹਾਂਜੀ
ਸਾਰੇ ਪਿੰਡ ਵਾਲੇ ਸਾਥ ਦਿਓ, ਤੁਸੀਂ ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਸਾਡੇ ਪਿੰਡ ਕਿਹੜੇ ਕਿਹੜੇ ਪਿੰਡ ਤੁਸੀਂ ਸਾਨੂੰ ਬੁਲਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਪਿੰਡ ਦਾ ਹਾਂ ਉਹ ਦਿਨ ਸੈੱਟ ਕਰਕੇ ਅਸੀਂ ਆ ਜਾਂਗੇ ਜੀ।
ਅਸੀਂ ਉਹੀ ਪਿੰਡ ਆਵਾਂਗੇ ਬਾਈ, ਦਿਨ ਸੈੱਟ ਕਰਕੇ ਅਸੀਂ ਆਵਾਂਗੇ ਤੇ ਤੁਹਾਡੇ ਪਿੰਡ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ ਹੌਸਲਾ ਵਧਾਵਾਂਗੇ ਤੇ ਸਪੋਰਟ ਕਰੋ ਮੇਰਾ ਵੀਰ ਦੱਬ ਕੇ ਨਾ, ਤੁਹਾਡੀ ਸਪੋਰਟ ਦੇ ਨਾਲ ਹੀ ਆ ਬਾਈ ਅਸੀਂ। ਮਿਲਦੇ ਆ ਫਿਰ। ਹਾਂਜੀ ਬਈ, ਹੁਣ ਆਪਾਂ ਨਾ ਮਹਿਲ ਕਲਾਂ ਨੂੰ ਤੁਰ ਪਏ ਤੇ ਆਪਣਾ ਲਾਸਟ ਰੂਟ ਮਹਿਲ ਕਲਾਂ ਐਂਡ ਹੋਣਾ ਹਨਾ ਬਾਈ, ਮਹਿਲ ਕਲਾਂ ਐਂਡ ਹੋਣਾ ਬਾਈ। ਆਪਾਂ ਮਹਿਲ ਕਲਾਂ ਨੂੰ ਤੁਰ ਪਏ ਤੇ ਆਪਣੇ ਬਾਈ ਹੁਣੀ ਬਹੁਤ ਸਵੇਰ ਤੋਂ ਸਪੋਰਟ ਕਰ ਰਹੇ ਨੇ ਹਨਾ, ਤੇ ਨਾਲ ਨੇ ਆਪਣੇ ਭਰਾ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਹਨਾ, ਤੇ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਹਨਾ ਯਾਰ, ਬਹੁਤ ਦਿਲ ਖੁਸ਼ ਹੋਇਆ ਆਪਣਾ ਤਾਂ। ਕਿਵੇਂ ਦਾ ਲੱਗਿਆ ਬਾਈ ਰੇਸ ਲਾ ਕੇ?
ਬਹੁਤ ਵਧੀਆ ਲੱਗਿਆ ਬਾਈ।
ਤੁਸੀਂ ਕੀ ਸਿੱਖਿਆ ਦੇਣੀ ਚਾਹੁੰਦੇ ਅੱਜ ਦੇ ਨੌਜਵਾਨਾਂ ਨੂੰ?
ਵੀਰੇ ਨਹੀਂ ਬੰਦਾ ਆਪਣੀ ਮਿਹਨਤ ਦੇ ਨਾਲ ਤੁਰੇ ਕਰੇ, ਕੋਈ ਵੀ ਬੰਦਾ ਕਾਰੋਬਾਰ ਕਰਦਾ ਤੇ ਸਿਹਤ ਵੱਲ ਧਿਆਨ ਰੱਖੇ।
ਹਾਂ ਬਈ,
ਪੈਸਾ ਕਮਾ ਕੇ ਕਹਿੰਦਾ ਵੀ ਕਮਾਇਆ ਜਾ ਸਕਦਾ, ਪਰ ਸਿਹਤ ਆ ਜਿਹੜੀ ਉਹ ਨਹੀਂ ਮਿਲਦੀ ਹੈਗੀ।
ਸਿਹਤ ਬਾਦ, ਹਾਂ ਬਈ ਸਿਹਤ ਜ਼ਰੂਰੀ ਆ। ਹਾਂ
ਸਿਹਤ ਨੂੰ ਫਿੱਟ ਰੱਖਣ ਦੇ ਲਈ ਆਪਾਂ ਨੂੰ ਡੇਲੀ ਵਰਕ ਕਰਨਾ ਚਾਹੀਦਾ ਵੀਰੇ।
ਸਹੀ ਹੈ, ਸਹੀ ਆ ਬਾਈ,
ਚਾਹੇ ਬੰਦਾ 10 ਮਿੰਟ 20 ਮਿੰਟ ਮਾਰਨਿੰਗ ਟਾਈਮ ਉੱਠ ਕੇ ਵਰਕ ਕਰਨਾ ਹੀ ਚਾਹੀਦਾ ਵੀਰੇ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਨਹੀਂ ਕੱਲ੍ਹ ਨੂੰ ਕੋਈ ਵੀ ਬਿਮਾਰੀ ਲੱਗਦੀ ਕਰਦੇ ਆਪਾਂ ਹਸਪਤਾਲਾਂ ਦੇ ਵਿੱਚ ਜਿੱਦਾਂ ਪੈਸੇ ਲਾਉਂਦੇ ਆ ਨਾ।
ਆਪਣਾ ਅੱਧਾ ਖਰਚਾ ਘੱਟ ਜਾਊ ਬਾਈ, ਹੈ ਕਿ ਨਹੀਂ? ਸਿਹਤ ਤੋਂ ਬਿਨਾਂ ਕੁਛ ਨਹੀਂ ਯਾਰ।
ਜਿਹੜੇ ਬੰਦੇ ਪਿੱਛੇ ਕੁਝ ਰਨਿੰਗ ਕਰਦੇ ਜਾਂ ਛੋਟੇ, ਉਹਨਾਂ ਦਾ ਮਤਲਬ ਵੀਡੀਓ ਵਗੈਰਾ ਦੇਖ ਕੇ ਬਹੁਤ ਜਨੂਨ ਉੱਠਦਾ ਗਾ ਵੀ ਆਪਾਂ ਜਾਈਏ ਕਰੀ।
ਹਾਂ ਬਾਈ, ਹਾਂ ਜਿਹੜੇ ਭਰਾ ਰਨਿੰਗ ਛੱਡ ਚੁੱਕੇ ਸੀ ਆ, ਉਹਨਾਂ ਦੀ ਆਹ ਵੀਡੀਓ ਦੇਖ ਕੇ ਉਹਨਾਂ ਨੂੰ ਨਾ ਕਿੰਨਾ ਜਨੂਨ ਹੋਊਗਾ ਵੀ ਯਾਰ ਬਜ਼ੁਰਗ ਵੀ ਲੱਗੇ ਨੇ, ਬੱਚੇ ਵੀ ਲੱਗੇ ਨੇ।
7 ਸਾਲ ਬਾਅਦ ਜਾਣੀ ਕਿ ਰਨਿੰਗ ਕਰਨ ਲੱਗਿਆ ਮੈਂ।
ਤੇ ਬਾਈ ਸੱਤ ਸੱਚ, ਹਾਂ ਇੱਕ ਗੱਲ ਹੋਰ ਬਾਈ, 7 6 7 ਸਾਲ, 7 ਸਾਲ ਬਾਅਦ ਬਾਈ ਦੁਬਾਰਾ ਆਇਆ, ਦੁਬਾਰਾ ਕਰਨ ਲੱਗਿਆ ਰਨਿੰਗ।
6-7 ਸਾਲਾਂ ਬਾਅਦ ਦੁਬਾਰੇ ਰਨਿੰਗ ਕਰਨ ਲੱਗਿਆ ਮੈਂ। ਦੁਬਾਰੇ ਰਨਿੰਗ ਕਰਨ ਲੱਗਿਆ, ਫੇਰ ਫਿੱਟ ਹੋਣ ਲੱਗਿਆ ਵੀ। ਪਹਿਲਾਂ ਛੱਡਤੀ ਸੀਗੀ ਰਨਿੰਗ ਵਗੈਰਾ ਕਰਦੇ ਸੀਗੇ,
ਦੇਖੋ ਕਿੰਨਾ ਮੋਟੀਵੇਟ ਹੋਇਆ ਨਾ ਬਾਈ।
ਹੁਣ ਯਾਨੀ ਕਿ ਫਿਰ ਵੀ ਸਰੀਰ ਉੱਥੇ ਤੱਕ ਆ ਜਾਂਦਾ ਵੀ ਸੈੱਟ ਆ ਪੂਰੇ।
ਹਾਂ ਹਾਂ ਬਾਈ, ਦਾ ਹੌਸਲਾ ਬਣਾ ਕੇ ਰੱਖਣਾ ਜਵਾਕਾਂ ਦਾ ਵੀ।
ਬਣਾ ਕੇ ਰੱਖਣਾ ਜਵਾਕ ਪਿੱਛੇ ਦੱਸ ਕੇ ਸੀਗੇ ਬਈ ਖਾਸਾ ਹੀ ਜ਼ੋਰ ਲਵਾਤਾ, ਨਾਲੇ ਆਪ ਦਾ ਵਧੀਆ ਲੱਗ ਗਿਆ।
ਹਾਂ
ਬਸ ਕਹਿੰਦਾ ਦੁੱਗਣਾ ਜ਼ੋਰ ਮਾਰਿਆ।
ਸਹੀ ਹੈ, ਸਹੀ ਹੈ ਬਾਈ।
ਲਾਲ ਜਿਹੜਾ ਤੇ ਨਾਲ ਆ ਮੁੰਡਾ, ਇਹ ਦੋ ਮੁੰਡੇ ਬਹਿ ਗਏ ਨੇ ਪਿੱਛੇ। ਇਹਨਾਂ ਨੂੰ ਕਿਹਾ ਸੀ ਖੋਲੀ ਵਾਲ, ਇਹ ਕਹਿੰਦੇ ਵੀ ਕਿੰਨਾ ਕੁ ਰਹਿ ਗਿਆ ਖੋਲੀ ਵਾਲ ਤੋਂ, ਵੀ ਮਹਿਲ ਕਲਾਂ ਆ ਗਿਆ। ਇਹਨਾਂ ਨੂੰ ਦੋ ਪਿੰਡਾਂ 'ਚ
ਲਓ ਜੀ,
ਗਰਾਊਂਡ 'ਚ ਪਹੁੰਚ ਚੁੱਕੇ ਨੇ ਸਾਰੇ।
ਲਓ ਜੀ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ। ਦੇਖ ਲਓ ਆਪਣਾ ਗਰਾਊਂਡ ਆ ਜੀ ਮਹਿਲ ਕਲਾਂ ਦਾ। ਇੱਥੇ ਸ਼ੁਰੂ ਕਰਕੇ ਤੇ ਇੱਥੇ ਹੀ ਐਂਡ ਕਰਾਂਗੇ। ਦੇਖ ਲਓ ਬਈ। ਲਓ ਜੀ, ਆਪਣੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਰੇਸ ਪੂਰੀ ਕਰਕੇ ਤੇ ਆਪਣੇ ਅਸਲੀ ਸਥਾਨ ਤੇ ਪਹੁੰਚ ਗਏ। ਤੇ ਦੇਖ ਸਕਦੇ ਹੋ।
ਲਓ ਬਈ,
ਆਵਾਜ਼ ਆਉਂਦੀ ਆ ਸਾਰੇ?
ਤੇ ਸਾਰੇ ਪਿੰਡ ਦੇ ਹਨਾ ਜਿੰਨੇ ਵੀ ਆਪਣੇ ਭੈਣ ਭਰਾ ਨੇ ਸਾਰੇ ਸਹਿਯੋਗ ਦਿਆ ਕਰੋ ਹਨਾ ਵੱਧ ਚੜ੍ਹ ਕੇ।
ਆਵਾਜ਼ ਆਉਂਦੀ ਆ? ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਥੇ 1 ਮਿੰਟ ਰਿਲੈਕਸ ਹੋ ਕੇ ਉਹ ਤੋਂ ਬਾਅਦ ਚ ਗਰਾਊਂਡ ਦੇ ਵਿੱਚ ਆਪਾਂ ਗੇੜੇ ਗੂੜੇ ਦੇਣੇ ਆ। ਕੁਛ ਟਾਈਮ ਅਰਸ਼ ਆਪਾਂ ਨੂੰ ਰਿਲੈਕਸ ਕਰੂ ਸਾਰਿਆਂ ਨੂੰ।
ਬਸ 10 ਮਿੰਟ ਹੀ ਲਵਾਂਗੇ ਤੁਹਾਡੇ, 10 ਮਿੰਟ ਤੋਂ
ਬਸ 10 ਕੁ ਮਿੰਟ ਹੋਰ ਲੈਣੇ ਆ ਤਾਂ ਕਿ ਵੀ ਆਪਾਂ ਇਹ ਤੋਂ ਬਾਅਦ ਆਪਾਂ ਜਾਣਾ। ਇੱਕ ਵਾਰ ਹੁਣ ਫੋਟੋ ਕਰਕੇ ਉਹ ਤੋਂ ਬਾਅਦ ਸਾਈਕਲ ਸਾਰੇ ਇੱਕ ਪਾਸੇ ਕਰ ਦੇਣੇ ਆ।
ਜਮਾ ਰਿਲੈਕਸ ਕਰਕੇ ਫਿਰ ਭੇਜਾਂਗੇ।
ਇੱਥੇ ਗਰਾਊਂਡ ਦੇ ਵਿੱਚ ਕੁਛ ਮਾੜੀ ਮੋਟੀ ਐਕਸਰਸਾਈਜ਼ ਹੋਣੀ ਆ, ਠੀਕ ਆ? ਸਾਰੇ ਵੀਰਾਂ ਨੇ ਇੱਥੇ ਸਾਥ ਦੇਣਾ। ਹੁਣ ਆਪਾਂ ਇੰਨਾ ਲੰਮਾ ਪਹਿਲਾਂ ਐਂ ਦੱਸੋ ਵੀ ਕੋਈ ਔਖਾ ਤਾਂ ਨਹੀਂ ਹੋਇਆ, ਕੋਈ ਥੱਕਿਆ ਤਾਂ ਨਹੀਂ? ਬਸ ਠੀਕ ਆ, ਬਹੁਤ ਹੌਸਲੇ ਨੇ। ਇਹ ਤੋਂ ਬਾਅਦ ਥੋੜੀ ਹਲਕੀ ਐਕਸਰਸਾਈਜ਼ ਹੋਣੀ ਆ, ਠੀਕ ਆ?
ਜਿਹੜੇ ਗੱਡੀ ਤੇ ਆਏ ਨੇ ਭਾਈ, ਉਹਨਾਂ ਨੂੰ ਵੀ ਸਾਈਕਲ ਲੈ ਕੇ ਆਉਣਾ ਪਊਗਾ।
ਵਾਹ ਬਈ ਵਾਹ।
ਚਿੱਟੇ ਕੱਪੜੇ ਪਾਏ ਨੇ, ਅੱਗੇ ਆ ਜਾਓ।
ਲੈ ਫੋਟੋ ਕਰ।
ਚੇਂਜ ਕਰਾ ਲੈ, ਬਦਲ ਬਦਲ। ਉਹਦਾ ਫਿਰ ਐਂ ਤਾਂ ਠੀਕ ਆ। ਤੁਸੀਂ ਤਾਂ ਦੂਜੇ ਲੋਟ ਹੋ ਜਾਓਗੇ।
ਇਹ ਲੱਖੇ 'ਚ ਜੋਸ਼ ਹੀ ਬਹੁਤ ਆ ਬਾਈ। ਹਾਂਜੀ ਬਈ, ਹੁਣ ਆਪਾਂ ਨਾ ਸਾਰਿਆਂ ਨੂੰ ਹਲਕਾ ਹਲਕਾ ਗੇੜਾ ਲਵਾ ਕੇ ਗਰਾਊਂਡ ਦਾ ਰਿਲੈਕਸ ਕਰਕੇ ਤੇ ਘਰਾਂ ਨੂੰ ਤੋਰਦੇ ਆਂ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਹਨਾ, ਤੁਸੀਂ ਵੀ ਜ਼ਰੂਰ ਇਸ ਰੇਸ ਦੇ ਵਿੱਚ ਹਿੱਸਾ ਲਿਆ ਕਰੋ। ਤੇ ਇਹਦੇ ਵਿੱਚ ਕਿੱਦਾਂ ਦਾ ਵੀ ਸਾਈਕਲ ਹੋ ਸਕਦਾ, ਜਿੱਦਾਂ ਦਾ ਮਰਜ਼ੀ ਸਾਈਕਲ ਲੈ ਕੇ ਆ ਸਕਦੇ ਹੋ। ਬਜ਼ੁਰਗ, ਬੱਚੇ, ਆਪਣੀਆਂ ਭੈਣਾਂ, ਜਿਨ੍ਹਾਂ ਨੇ ਵੀ ਹਿੱਸਾ ਲੈਣਾ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹੋ। ਤੇ ਜ਼ਰੂਰੀ ਗੱਲਾਂ ਨੇ ਆਪਣੇ ਇੱਕ ਪਾਣੀ ਦੀ ਬੋਤਲ ਨਾਲ ਲੈ ਕੇ ਆਉਣੀ ਆ ਬਾਈ, ਤੇ ਵੱਧ ਤੋਂ ਵੱਧ ਆਪਣਾ ਧਿਆਨ ਰੱਖਣਾ ਹਨਾ, ਤੇ ਲੋਅਰ ਟੀ-ਸ਼ਰਟ ਪਾ ਕੇ ਆਉਣੀ ਆ। ਤੇ ਸਾਰੇ ਭਰਾ ਹਿੱਸਾ ਲੈ ਸਕਦੇ ਨੇ ਤੇ 5:30 ਵਜੇ ਇੱਥੇ ਜ਼ਰੂਰ ਪਹੁੰਚਿਆ ਕਰੋ ਹਨਾ। ਤੇ ਹਾਂਜੀ ਬਈ, ਹੁਣ ਆਪਾਂ ਘਰ ਵਾਪਸੀ ਕਰਦੇ ਆਂ। ਤੇ ਆਪਾਂ ਫਲਿੱਪਾਂ ਵੀ ਮਾਰ ਕੇ ਦਿਖਾਈਆਂ ਬਾਈ ਉਹਨਾਂ ਨੂੰ, ਬਹੁਤ ਖੁਸ਼ ਹੋ ਜਾਣਾ ਬਾਈ।
ਬਹੁਤ ਘੈਂਟ ਮਾਰੀ ਆ ਬਾਈ ਉਹਨਾਂ ਨੇ ਫਲਿੱਪਾਂ ਬਾਈ।
ਤੇ ਬਾਈ ਉਹਨਾਂ ਦੀ ਡਿਮਾਂਡ ਸੀ ਬਾਈ, ਕਹਿੰਦੇ ਫਲਿੱਪਾਂ ਮਾਰ ਕੇ ਦਿਖਾਓ। ਤੇ ਉਹ ਤੋਂ ਬਾਅਦ ਫਿਰ ਆਪਾਂ ਫਲਿੱਪਾਂ ਵੀ ਮਾਰ ਕੇ ਦਿਖਾਈਆਂ ਬਾਈ। ਤੇ ਕਿਵੇਂ ਦੀਆਂ ਲੱਗੀਆਂ ਸੀ ਫਲਿੱਪਾਂ ਦੱਸੋ?
ਆ ਬਾਬੇ ਕੋਕਾ ਪੂਰੀਆ ਵਧੀਆ ਮਿਹਨਤ ਦੱਬੀ ਰੱਖ, ਪੂਰੀਆ ਘੈਂਟ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ, ਸਪੋਰਟ ਕਰਦੇ ਰਹੋ, ਠੀਕ ਹੈ। ਇਦਾਂ ਹੀ ਮਿਲਦੇ ਆ ਬਈ ਫਿਰ ਅਗਲੇ ਬਲੌਗ 'ਚ, ਠੀਕ ਆ।
Bye bye.